ਸਤਿ ਸ਼੍ਰੀ ਅਕਾਲ। ਅੱਜ ਹੈ ਜੀ ਚੌਦਾਂ ਦਸੰਬਰ ਦੋ ਹਜ਼ਾਰ ਤੇਈ ਤੇ ਦੇਸ਼ ਦੀਆਂ ਵੱਖ-ਵੱਖ ਸੰਤਰਾ ਮੰਡੀਆਂ ਦੇ ਵਿੱਚ ਸੰਤਰੇ ਦੇ ਕੀ ਭਾਅ ਰਹੇ ਨੇ, ਇਹਦੇ ਬਾਰੇ ਵਿੱਚ ਜਾਣਕਾਰੀ ਦੇਵਾਂਗੇ। ਸੋ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰਿਓ। ਤੁਹਾਡੇ ਤੱਕ ਇਹ ਜਾਣਕਾਰੀ ਜਿਹੜੀ ਲੈ ਕੇ ਆਉਣੇ ਆ ਅਸੀਂ, ਉਸ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਇਹ ਜਾਣਕਾਰੀ ਹੋਰਨਾਂ ਲੋਕਾਂ ਤੱਕ ਪਹੁੰਚ ਸਕੇ। ਸੋ ਸਭ ਤੋਂ ਪਹਿਲਾਂ ਆਪਾਂ ਲੁਧਿਆਣਾ ਦੀ ਗੱਲ ਕਰ ਲੈਂਦੇ ਹਾਂ ਜੀ, ਜਿੱਥੇ ਅੱਜ ਸੰਤਰੇ ਦਾ ਭਾਅ ਜਿਹੜਾ ਰਿਹਾ ਸੱਤਰ ਰੁਪਏ ਪ੍ਰਤੀ ਕਿਲੋ ਰਿਹਾ। ਲੁਧਿਆਣਾ ਦੇ ਖੰਨਾ ਵਿੱਚ ਤੀਹ ਰੁਪਏ ਪ੍ਰਤੀ ਕਿਲੋ ਰਿਹਾ ਤੇ ਜਲੰਧਰ ਦੇ ਵਿੱਚ ਸੰਤਰਾ ਵਿਕਿਆ ਜੀ ਅੱਜ ਪੰਜਾਹ ਰੁਪਏ ਪ੍ਰਤੀ ਕਿਲੋ। ਜਲਾਲਾਬਾਦ ਵਿੱਚ ਸੰਤਰੇ ਦਾ ਭਾਅ ਪੈਂਤੀ ਰੁਪਏ ਪ੍ਰਤੀ ਕਿਲੋ ਰਿਹਾ ਹੈ ਤੇ ਬੱਸੀ ਪਠਾਣਾ ਦੇ ਵਿੱਚ ਸੰਤਰਾ ਚਾਲੀ ਰੁਪਏ ਪ੍ਰਤੀ ਕਿਲੋ ਵਿਕਿਆ। ਇਸੇ ਤਰ੍ਹਾਂ ਹੀ ਜੇਕਰ ਗੱਲ ਕਰੀਏ ਫਿਰੋਜ਼ਪੁਰ ਸਿਟੀ ਦੀ, ਤਾਂ ਇੱਥੇ ਸੰਤਰੇ ਦਾ ਭਾਅ ਪੰਜਾਹ ਰੁਪਏ ਪ੍ਰਤੀ ਕਿਲੋ ਰਿਹਾ। ਤੇ ਜੇਕਰ ਗੱਲ ਕਰੀਏ ਹੋਰਨਾਂ ਮੰਡੀਆਂ ਦੀ, ਤਾਂ ਲੜੂਕੀ ਦੇ ਵਿੱਚ ਜਿਹੜਾ ਸੰਤਰੇ ਦਾ ਭਾਅ ਛਿਆਲੀ ਰੁਪਏ ਪ੍ਰਤੀ ਕਿਲੋ ਤੇ ਕਥੂਆ ਦੇ ਵਿੱਚ ਜਿਹੜਾ ਚਾਲੀ ਰੁਪਏ ਪ੍ਰਤੀ ਕਿਲੋ ਰਿਹਾ। ਅਨੰਤਨਾਗ ਦੇ ਵਿੱਚ ਸੰਤਰੇ ਦਾ ਭਾਅ ਤਰਤਾਲੀ ਰੁਪਏ ਪ੍ਰਤੀ ਕਿਲੋ ਤੇ ਸੈਲੌਨ ਦੇ ਵਿੱਚ ਸੱਤਰ ਰੁਪਏ ਪ੍ਰਤੀ ਕਿਲੋ ਰਿਹਾ। ਸ਼ਿਮਲਾ ਦੇ ਵਿੱਚ ਵੀ ਸੰਤਰੇ ਦਾ ਭਾਅ ਸੱਤਰ ਰੁਪਏ ਪ੍ਰਤੀ ਕਿਲੋ ਰਿਹਾ ਤੇ ਕੁੱਲੂ ਦੇ ਵਿੱਚ ਪੰਤਾਲੀ ਰੁਪਏ ਪ੍ਰਤੀ ਕਿਲੋ ਰਿਹਾ। ਤੁਸੀਂ ਸਾਡੇ ਇਸ ਪੇਜ ਨੂੰ ਫਾਲੋ ਕਰ ਲਓ ਤਾਂ ਕਿ ਤੁਹਾਡੇ ਤੱਕ ਜਿਹੜੇ ਹੋਰਨਾਂ ਜਿੰਸਾਂ ਦੇ ਭਾਅ ਨੇ ਉਹ ਵੀ ਪਹੁੰਚਦੇ ਰਹਿਣ ਤੇ ਉਹਨਾਂ ਦੀ ਜਾਣਕਾਰੀ ਵੀ ਤੁਹਾਨੂੰ ਮਿਲਦੀ ਰਹੇ। ਹਿਸਾਰ ਦੇ ਹਾਂਸੀ ਦੀ ਗੱਲ ਕਰ ਲੈਂਦੇ ਹਾਂ, ਜਿੱਥੇ ਅੱਜ ਸੰਤਰੇ ਦਾ ਭਾਅ ਤੀਹ ਰੁਪਏ ਪ੍ਰਤੀ ਕਿਲੋ ਰਿਹਾ ਤੇ ਕਾਂਗੜਾ ਵਿੱਚ ਸੱਤਰ ਰੁਪਏ ਪ੍ਰਤੀ ਕਿਲੋ ਰਿਹਾ। ਇਸੇ ਤਰ੍ਹਾਂ ਹੀ ਜੇਕਰ ਗੱਲ ਕਰੀਏ ਪੋਰਬੰਦਰ ਦੀ, ਤਾਂ ਪੋਰਬੰਦਰ ਦੇ ਵਿੱਚ ਕਿੰਨੂ ਸੰਤਰੇ ਦਾ ਭਾਅ ਚਾਲੀ ਰੁਪਏ ਪ੍ਰਤੀ ਕਿਲੋ ਰਿਹਾ। ਦਰੁੱਗ ਦੇ ਵਿੱਚ ਜਿਹੜਾ ਸੰਤਰੇ ਦਾ ਭਾਅ ਉਹ ਪੰਜਾਹ ਰੁਪਏ ਪ੍ਰਤੀ ਕਿਲੋ ਤੇ ਰਾਜਨੰਦ ਗਾਉਂ ਦੇ ਵਿੱਚ ਜਿਹੜਾ ਸੰਤਰੇ ਦਾ ਭਾਅ ਸਭ ਤੋਂ ਜ਼ਿਆਦਾ ਅੱਸੀ ਰੁਪਏ ਪ੍ਰਤੀ ਕਿਲੋ ਰਿਹਾ ਜੀ। ਇਸੇ ਤਰ੍ਹਾਂ ਹੀ ਦੀਸਾ ਦੇ ਵਿੱਚ ਜਿਹੜਾ ਸੰਤਰੇ ਦਾ ਭਾਅ ਉਹ ਛੱਬੀ ਰੁਪਏ ਪ੍ਰਤੀ ਕਿਲੋ ਰਿਹਾ ਤੇ ਪੋਰਬੰਦਰ ਤਾਂ ਤੁਹਾਨੂੰ ਦੱਸ ਹੀ ਦਿੱਤਾ ਕਿ ਜਿਹੜਾ ਪੋਰਬੰਦਰ ਦੇ ਵਿੱਚ ਸੰਤਰੇ ਦਾ ਭਾਅ ਸੀ ਉਹ ਚਾਲੀ ਰੁਪਏ ਪ੍ਰਤੀ ਕਿਲੋ ਰਿਹਾ ਸੀ। ਗਾਜ਼ੀਆਬਾਦ ਦੀ ਗੱਲ ਕਰ ਲੈਂਦੇ ਹਾਂ। ਗਾਜ਼ੀਆਬਾਦ ਦੇ ਨੋਇਡਾ ਵਿੱਚ ਜਿਹੜਾ ਸੰਤਰੇ ਦਾ ਭਾਅ ਚੌਵੀ ਰੁਪਏ ਤੇ ਵਾਰੰਗਲ ਦੇ ਵਿੱਚ ਜਿਹੜਾ ਪੰਦਰਾਂ ਰੁਪਏ ਪ੍ਰਤੀ ਕਿਲੋ ਰਿਹਾ। ਗੰਗਾਨਗਰ, ਸ੍ਰੀ ਗੰਗਾਨਗਰ ਦੇ ਵਿੱਚ ਸੰਤਰੇ ਦਾ ਭਾਅ ਬੱਤੀ ਰੁਪਏ ਪ੍ਰਤੀ ਕਿਲੋ ਰਿਹਾ ਜੀ ਤੇ ਬੀਕਾਨੇਰ ਦੇ ਵਿੱਚ ਅਠਾਈ ਰੁਪਏ ਪ੍ਰਤੀ ਕਿਲੋ ਰਿਹਾ। ਇਸੇ ਤਰ੍ਹਾਂ ਹੀ ਜੌਨਾਪੁਰ ਦੇ ਵਿੱਚ ਜਿਹੜਾ ਸੰਤਰੇ ਦਾ ਭਾਅ ਉਨੱਤੀ ਰੁਪਏ ਪ੍ਰਤੀ ਕਿਲੋ ਰਿਹਾ। ਤਾਂ ਦੋਸਤੋ, ਇਹ ਸੀ ਸੰਤਰੇ ਦੇ ਭਾਅ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਅਸੀਂ ਇਸ ਚੈਨਲ ਤੇ ਤੁਹਾਡੇ ਨਾਲ ਹਰੇਕ ਜਿੰਸ ਦੇ ਜਿਹੜੇ ਮੰਡੀ ਦੇ ਵਿੱਚ ਕਿਸਾਨਾਂ ਵੱਲੋਂ ਜਾਂ ਵੇਚਿਆ ਜਾਂਦਾ ਆਪਦੀ ਜਿੰਸ ਨੂੰ, ਉਹਨਾਂ ਦੇ ਭਾਅ ਤੁਹਾਡੇ ਤੱਕ ਲੈ ਕੇ ਆਉਣੇ ਆ। ਸ਼ੇਅਰ ਕਰ ਦਿਓ। ਧੰਨਵਾਦ।